ਰਤਨਾ ਵਹਿ ਕਰੂ ਸਾਹਿਬ ਜੀਓ ਤਨਾ ਸ੍ਰੀ ਮਹੱਲਾ ਪੰਜਵਾ ਦੇਨ ਦਰਦ ਨਿਵਾਟ ਠਾਕੁਰ ਰੱਖ ਜਨ ਕੀ ਆਪ ਤਰਨ ਤਰਨ ਹਰ ਨਿਤ ਦੁਖ ਨਸ ਕੈ ਬਿਆਪ ਦੇਨ ਦਰਦ ਨਿਵਾਰ ਤੱਕ ਰੱਖ ਜਨ ਕੀ ਆਪ ਤਰਨ ਤਰਨ ਹਰ ਨਿਤ ਦੁਖ ਨਸ ਕੈ ਬਿਆਪ ਸਾਂਤ ਸੰਗ ਭਜੋ ਗੋਪਾਲ ਆਨ ਸੰਜਮ ਕਿਸਨਾ ਸੂਜੈ ਇਹ ਤਤਨ ਕਾਟ ਕਲ ਕਾਲ ਰਹਾ ਆਦ ਅੰਤ ਦਿਆਲ ਪੂਰ ਤਿਸ ਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰਜ ਸਿਮਰ ਸੁਆਮੀ ਸੋਇ ਵੇ ਸਿਮਰਤ ਕਥੈ ਸਾਸ ਪਵਿਤ ਕਰੈ ਵਿਚਾਰ ਮੁਕਤ ਪਾਈਐ ਸਾਧ ਸੰਗ ਬਿਨਸ ਜਾਏ ਅੰਧਾਰ ਚਰਨ ਕਮਲ ਅਧਾਰ ਜਨ ਕਾ ਰਾਸ ਪੁੰਜੀ ਏਕ ਤਾਨ ਮਾਨ ਦਿਵਾਨ ਸਚ ਨਾਨਕ ਕੀ ਪ੍ਰਭ ਟੇਕ ਚਰਨ ਕਮਲ ਅਦਾਰ ਜਨ ਕਾ ਰਾਸ ਹੁੰਦੀ ਏਕ ਤਾਨ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ